ਹਾਂਜੀ ਬਾਈ, ਅੱਜ ਫੇਰ ਬਾਬਾ ਜੀ ਆਪਣੇ ਕੋਲੇ ਬੱਲੋ ਵਾਲੇ ਬਾਬਾ ਜੀ ਪਹੁੰਚੇ ਹੋਏ ਸੀ ਮਈਆਂ ਦੀ ਕਟਿੰਗ ਕਰਨ ਵਾਸਤੇ। ਥੋੜੇ ਜਿਹੇ ਪਸ਼ੂਆਂ ਦੀ ਕਟਿੰਗ ਰਹਿ ਗਈ ਸੀ, ਉਹ ਕਟਿੰਗ ਫਿਰ ਅੱਜ ਕਰੀ ਆ ਤੇ ਮਿਲਾਉਣਾ ਬਾਬਾ ਜੀ ਨਾਲ ਜੇ ਕਿਸੇ ਨੇ ਬਾਈ ਨੇ ਪਸ਼ੂਆਂ ਦੀ ਕਟਿੰਗ ਕਰਾਉਣੀ ਹੋਈ। ਬਾਬਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ ਜੀ?
ਬਾਬਾ ਆਪਣਾ ਪਿੰਡ ਤੇ ਨਾਮ ਐਡਰੈਸ ਦੱਸ ਦਿਓ।
ਬੱਲੋ ਕੇ ਜੀ, ਬੱਲੋ ਕੇ। ਸੁਰ ਸੁਰਜਨ ਸਿੰਘ।
ਤੇ ਨਾਮ ਕੀ ਆ? ਜੇ ਪਿੰਡ 'ਚ ਕਈ ਵਾਰੀ ਪੁੱਛਣਾ ਹੋਵੇ ਕਿਸੇ ਨੇ?
ਬਸ ਸੁਰਜਨ ਸਿੰਘ ਰਾਜਾ ਕਹਿੰਦੇ ਬਸ ਸੁਰਜਨ, ਮੈਂ ਮਸ਼ਹੂਰ ਹੀ ਆ।
ਹਾਂ, ਪੁਰਾਣਾ ਕੰਮ ਆ ਪੰਜਾਹ ਸਾਲ ਹਨਾ?
ਪੁਰਾ ਪੁਰਾਣਾ ਪੁਰਾਣਾ ਕੰਮ ਆ ਜੀ, ਘੋੜੇ ਘਾੜੇ ਮੁੰਨਣ ਵਾਲਾ।
ਠੀਕ ਆ। ਤੇ ਬਾਕੀ ਤੁਸੀਂ ਆਹ ਕਟਿੰਗ ਦੇਖ ਸਕਦੇ ਹੋ, ਕਟਿੰਗਾਂ ਕੁੱਟੀਆਂ ਦੀ ਸਾਰੀਆਂ ਦੀ ਕਰਤੀ, ਸਾਫ ਸਫਾਈ ਬਹੁਤ ਸੋਹਣੀ ਆ, ਹੱਥ ਬਾਬੇ ਦਾ ਸਾਫ ਬਹੁਤ ਆ। ਤੇ ਬਾਬਾ ਮਈਆਂ ਦੀ ਛੋਟੇ ਵੱਡੇ ਪਸ਼ੂ ਦੇ ਕਿੰਨੇ ਪੈਸੇ ਆ?
ਉਹਦਾ ਹੁਣ ਜੇ ਦੂਰ ਜਾਈਏ ਤਾਂ ਦੋ ਸੌ ਰੁਪਈਆ ਲੈਣਾ, ਇੱਥੇ ਏਰੀਆ 'ਚ ਦਸ ਮੀਲ ਦੇ ਕਿ- ਕਿਲੋਮੀਟਰ ਏਰੀਆ ਦਾ ਡੇਢ ਸੌ ਰੁਪਈਆ ਘਰ ਦਾ।
ਡੇਢ ਸੌ ਰੁਪਈਆ, ਕੋਈ ਛੋਟਾ ਚਾਹੇ ਵੱਡਾ।
ਹਾਂ ਹਾਂ, ਛੋਟੇ ਤਾਂ ਬਾਲ ਵੱਡੇ ਹੁੰਦੇ ਆ, ਬਾਹਲੇ ਹੁੰਦੇ ਆ।
ਠੀਕ ਆ। ਜੇ ਹਾਂ ਛੋਟਾ ਮੈਨੂੰ ਪਤਾ ਜ਼ਿਆਦਾ ਦੋ ਸਮਾਰੀ ਟਾਈਮ ਲਵਾਉਂਦਾ, ਵੱਡਾ ਸੇ ਦਾ ਮੁੰਨਿਆਂ ਦਾ ਹਨਾ, ਇਹ ਤਾਂ ਮੈਨੂੰ ਪਤਾ ਹੈਗਾ।
ਹਾਂ ਹਾਂ, ਵੱਡਾ ਦਾ ਖੜ ਜਾਂਦੇ ਆ ਨਾ, ਉਹ ਜੱਤ ਵੀ ਬਾਹਲੀ ਹੁੰਦੀ ਆ ਛੋਟੇ ਦੇ।
ਹਾਂ ਜੱਤ ਵੱਧ ਹੁੰਦੀ ਆ, ਛੋਟਾ ਬੱਚਾ ਫਿਰ ਖੜਦਾ ਵੀ ਨਹੀਂ ਕੋਈ, ਵੱਡਾ ਪਸ਼ੂ ਖੜ ਜਾਂਦਾ।
ਖੜ ਜਾਂਦਾ, ਹਾਂ।
ਬਾਬਾ ਨਾਮ ਆਪਣਾ ਨੰਬਰ ਬੋਲ ਦੇ।
ਨੰਬਰ ਤਿਰਾਸੀ ਛੇ ਸੌ ਦੋ ਛਿਆਹਠ ਦੋ ਸੌ ਤਿਰਾਸੀ।
ਠੀਕ ਹੈ, ਬਸ ਠੀਕ ਆ ਬਾਈ, ਕਰ ਲਿਓ ਕੰਟੈਕਟ ਜੇ ਕਿਸੇ ਬਾਈ ਨੇ ਪ- ਪਸ਼ੂਆਂ ਦੀ ਕਟਿੰਗ ਕਰਾਉਣੀ ਹੋਈ। ਹਰ ਤਰ੍ਹਾਂ ਦਾ ਬਾਬੇ ਕੋਲੇ ਗਾਵਾਂ ਦਾ ਵੀ ਤੇ ਮਈਆਂ ਦਾ ਵੀ, ਮਸ਼ੀਨ ਕਰੰਟ ਵਾਲੀ ਵੀ ਆ, ਹੱਥ ਵਾਲੀ ਵੀ। ਤੇ ਸਾਰੇ ਭਰਾਵਾਂ ਦਾ ਧੰਨਵਾਦ ਵੀ, ਕੁੱਤੇ ਕਾਤੇ ਮੁੰਨਣ ਦਾ ਵੀ ਸਾਰਾ ਪ੍ਰਬੰਧ ਆ ਬਾਈ।